ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਜਿਹੜਾ ਸੋਇਆ ਸੋਇਆ ਉਹਨੂੰ ਦੋ ਟਾਈਮ ਚੋ ਕੇ, ਜਿਹੜਾ ਗੱਭਣ ਨੂੰ ਟਿੱਪ ਕੇ। ਠੀਕ ਹੈ ਜੀ, ਐਂਡ ਤੱਕ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਅੱਜ ਦੀ ਵਿਜ਼ਿਟ ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਲੱਗਦਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਜਸਵੰਤ ਦੇ ਫਾਰਮ ਤੇ ਪਹੁੰਚੇ ਆ, ਕਰਦੇ ਆ ਡਿਟੇਲ ਸਾਂਝੀ, ਕਿਵੇਂ ਦਾ ਰਹੂਗਾ ਅੱਜ ਦਾ ਭਾਅ ਪੱਤਾ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ, ਠੀਕ ਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ, ਕਿਰਪਾ।
ਹਾਂਜੀ, ਬਹੁਤ ਜ਼ਿਆਦਾ ਵਧੀਆ।
ਚਲੋ ਵਧੀਆ। ਐਡਰੈਸ ਕਰੀਏ ਨੋਟ।
ਹਾਂਜੀ।
ਪਿੰਡ?
ਪਿੰਡ ਵਾੜਾ ਤੇਲੀਆਂ।
ਹਾਂ।
ਹਾਂਜੀ, ਸ਼ਹਿਰ ਲਾਗੇ ਅਲਗੋਂ ਕੋਠੀ।
ਹਾਂ।
ਠੀਕ ਹੈ ਜੀ।
ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ।
ਤੇ ਤਹਿਸੀਲ ਪੱਟੀ।
ਪੱਟੀ।
ਮੋਬਾਈਲ ਨੰਬਰ ਕਿੰਨਾ?
889881 ਤੇ 32000।
ਠੀਕ ਹੈ।
ਹਾਂਜੀ।
ਵਾਹ ਜੀ ਵਾਹ, ਪਹਿਲੋਂ ਵੀ ਕੋਕਾ ਹੀ ਪਾਇਆ ਤੇ ਹੁਣ ਵਾਲਾ ਵੀ ਕੋਕਾ ਪੀਸ ਹੀ ਆਹਾ।
ਕੋਕਾ ਹੀ ਪਾਇਆ ਸੀ। ਕੋਕੇ ਦੇ ਉੱਤੇ ਹੀ ਹੈ। ਉਹਦਾ ਨਾਗ ਹੀ ਆ ਤੇ ਇੱਕ ਘੜਿਆ ਪਿਆ ਹੈ।
ਵਾਹ ਜੀ ਵਾਹ, ਹੀਰਾ ਕਹਿ ਦਈਦਾ ਜਿਹਨੂੰ ਹਨਾ।
ਹਾਂ, ਹੀਰਾ ਕਹਿ ਦਿੰਦਾ।
ਚਾਰ ਦੰਦ ਮੂੰਹੋਂ।
ਹਾਂ, ਪਿਓਰ ਆਓ ਦਿਖਾਈਏ। ਵੀਰ ਜੀ।
ਵਾਹ ਜੀ ਵਾਹ, ਸੱਜਣੋ ਚਾਰ ਦੰਦ ਵੱਛੀ ਆ, ਬਹੁਤ ਖੂਬਸੂਰਤ ਵੱਛੀ ਆ ਤੇ ਪੂਰੀ ਰਾਜੀ ਬਾਜੀ ਜਿਹਨੂੰ ਕਹਿੰਦੇ ਨਾ ਚਮਕ ਵਾਲੀ ਵੱਛੀ ਆ। ਇਹ ਵਿਸਾਖੀ ਦੇ ਮੇਲੇ ਦੇ ਖੜਨ ਵਾਲੀ ਆ ਤੇ ਮੇਲਾ ਵੀ ਜਿਹੜਾ ਵਿਸਾਖੀ ਦਾ ਆ ਗਿਆ। ਚਾਰ ਦੰਦ, ਠੀਕ ਹੈ ਜੀ।
ਪਿਓਰ।
ਪਿਓਰ ਆ ਗਈ।
ਗੁੰਦੀ ਪਈ ਕਰਮਾਂ ਵਾਲੀ ਦਾ ਹੈ ਗੁੰਦੀ ਪਈ।
ਹਾਂ, ਰਾਜੀ ਬਾਜੀ ਫੁੱਲ ਆ। ਥਣ ਬੜਾ ਸੋਹਣਾ ਲੱਗਾ, ਮੋਟਾ ਮੋਟਾ ਮੇਲ ਕਾ ਬੱਚਾ। ਤੇ ਪਰਸੋਂ ਸੂਈ ਆ?
ਹਾਂਜੀ, ਪਰਸੋਂ।
ਪਰਸੋਂ ਸੂਈ ਆ।
ਅੱਜ ਤੀਜਾ ਦਿਨ ਹੋ ਗਿਆ।
ਠੀਕ, ਕਿੰਨਾ ਬੋਲਾ ਸਟਾਰਟਿੰਗ ਆ?
ਇਹ ਤੋਂ 13-14 ਕਿਲੋ ਬੌਲਾ ਵੀਰ ਜੀ, ਕੰਡੇ ਵਾਲਾ।
ਕੰਡੇ ਵਾਲਾ ਹਨਾ।
ਹਾਂਜੀ।
ਤੇ ਵੱਛੀ ਸੋਹਣੀ ਆ, ਪੂਰੀ ਜਾਤ ਪਾਤ ਆ ਤੇ ਰਾਜੀ ਬਾਜੀ ਫੁੱਲ ਆ, ਲਿਸ਼ਕ ਲੁਸ਼ਕ ਚੰਗੀ।
ਹਾਂਜੀ। ਪਿੱਛੇ ਕੁੜੀ ਬੱਚਾ ਆ ਗਿਆ ਨਾਲ ਦਾ ਹੀ।
ਹਾਂ, ਬੱਚਾ ਆ ਗਿਆ ਤੇ ਫੇਸ ਕੁਆਲਿਟੀ ਨਿੱਕੀ ਜੀ ਕਰਮਾਂ ਵਾਲੀ ਦੀ।
ਸੇਮ ਕੁੜੀ ਆ ਗਈ ਦੇਖੋ। ਹਾਂ, ਕੰਨ ਕੁੰਨ ਬੜਾ ਛੋਟਾ ਲੱਗਿਆ ਹੈ ਇਧਰ।
ਹਾਂ, ਥਣ ਬੜਾ ਪਿਆਰਾ ਲੱਗਾ। ਮੇਨ ਗੱਲ ਹੁੰਦੀ ਆ ਪਹਿਲਾਂ ਵੱਛੀ ਦਾ ਥਣ।
ਹੈਗੀ ਮਤਲਬ ਸਿਫਤ ਕਰ ਹੀ ਨਹੀਂ ਸਕਦੇ ਜਿੰਨੀ ਜ਼ਿਆਦੀ ਹੈਗੀ ਕਰਮ ਵਾਲੀ ਹੈ ਗੱਲ ਕਰਨਾ।
ਹਾਂ, ਤੇ ਤੋਰਾ ਕਰਾ ਦਈਏ ਚੈੱਕ ਮੇਰਾ ਵੀਰ।
ਲਓ।
ਸੱਜਣੋ ਵੱਛੀ ਸੋਹਣੀ ਆ ਤੇ ਟਾਈਮ ਨਾਲ ਫੱਟੇ ਚੱਕਦੇ ਆ ਜੇ। ਵੇਖੋ ਕਹਿੰਦੇ ਘਰ ਦਾ ਸ਼ਿੰਗਾਰ ਬਣਦੀ ਆ, ਪੂਰੀ ਲਹੂ ਪਿੱਤ ਦੇ ਵਿੱਚ ਆ, ਬਦਾਮ ਦੀ ਗਿਰੀ ਆ ਕੋ ਨਿੱਗਰ ਆ।
ਨਵੀਂ ਪੂਰੀ ਬੱਚੀ ਨਵੀਂ ਹੈ।
ਤੇ ਫੇਸ ਕੁਆਲਿਟੀ ਵੇਖੋ, ਚਾਰ ਦੰਦ ਆ ਸਿਰਫ ਮੂੰਹ ਤੋਂ। ਤੇ 14 ਕਿਲੋ ਬੌਲੇ ਤੋਂ ਸਟਾਰਟਿੰਗ ਆ, 20 ਕਰ ਜੇ 18 ਕਰ ਜੇ, ਕਿਸਮਤ ਆ ਗਾੜੀ ਤੁਹਾਡੀ ਜੀ, ਜਿੰਨਾ ਪਾਓ।
ਹਾਂ, 18 ਤੋਂ ਪਲੱਸ ਚੱਲੂ, ਚੰਗੇ ਰਿਕਾਰਡ ਵਾਲੀ ਪਿੱਛੇ ਨਹੀਂ ਕਰਤੂਤ ਵਾਲੀ ਉਹਨਾਂ ਦਾ।
18 ਤੋਂ ਤਾਂ ਨਹੀਂ ਜਾਂਦੀ। ਹਾਂ, 17 18 ਕਿਲੋ ਬੜੇ ਆਰਾਮ ਨਾਲ ਦੁੱਧ ਭਰੀ ਜਾਊਗੀ।
ਜਿੰਦ ਜਾਨ ਗਰਮੀ ਦੀ ਤੇ।
ਹਾਂ, ਵਾਹ ਜੀ ਵਾਹ, ਤੋਰਾ ਵੇਖੋ ਕਿਵੇਂ ਤੁਰਦੀ ਭਲਵਾਨਾਂ ਵਾਂਗੂ।
ਬਹੁਤ
ਵਿਸਾਖੀ ਦਾ ਮੇਲੇ ਤੇ ਜਾਣ ਵਾਲੀ ਆ, ਮੇਲਾ ਲਾਊਗੀ ਉੱਥੇ ਕਰਮਾਂ ਵਾਲੀ ਵਿਸਾਖੀ ਤੇ, ਹਨਾ?
ਆ ਲਾਊਗੀ ਸੋਹਣੀ ਵੱਛੀ ਹੈ।
ਹਾਂ, ਪੂਰੀ ਫੇਸ ਕੁਆਲਿਟੀ। ਵਾਹ ਜੀ ਵਾਹ, ਬਹੁਤ ਖੂਬਸੂਰਤ, ਠੰਡੀ ਸੀਲ ਆ, ਉਹੋ ਜਿਹੀ ਨਹੀਂ ਆ, ਲੋਫਰ ਪੁਣੇ ਵਾਲੀ ਨਹੀਂ ਹੈ ਨਾ।
ਕਰਮ ਠੰਡੀ ਹੈ। ਆਹ ਵਿਖਾਓ ਵੀਰ ਜੀ।
ਹਾਂ, ਸ਼ਕੀਨੀ ਸ਼ਕੂਨੀ ਪੂਰੀ, ਜਿਹੜੀ ਮਰਜ਼ੀ ਸਾਈਡ ਤੋਂ। ਵਾਹ ਜੀ ਵਾਹ।
ਹਾਂ, ਕੋਈ ਗੱਲ ਨਹੀਂ।
ਹਾਂ, ਥਣ ਬੜਾ ਸੋਹਣਾ ਲੱਗਾ, ਚਵਾਈ ਵੀ ਚੰਗੀ ਹੋ ਗਈ।
ਬੜਾ ਜਿਆਦਾ ਗੁਲਾਬੀ ਥਣ ਹੈ। ਬਹੁਤ ਜ਼ਿਆਦਾ ਸਾਫ ਹੋ।
ਚਲੋ ਕੋਈ ਨਹੀਂ, ਲੈ ਜਾਓ ਬਾਈ ਜੀ, ਬੰਦ ਹੋ।
ਵਿਖਾਉਣੇ ਆਪਾਂ ਚਵਾਈ ਵੀ। ਬਹੁਤ ਜ਼ਿਆਦਾ ਸਾਫ ਆ ਬੱਚੀ ਜੀ।
ਲਓ ਜੀ, ਬਹੁਤ ਸੋਹਣਾ ਤੋਰਾ ਤਾਰਾ ਵੱਛੀ ਦਾ। ਸੱਜਣੋ, ਜਿਹਨੇ ਘਰੇ ਰੱਖਣੀ ਆ ਉਹਨੂੰ ਬਹੁਤ ਵਧੀਆ ਹੈ, ਕਿਉਂਕਿ ਵਾਧੇ ਬੰਦੀ ਆ, ਕੋਈ ਦੋ ਚਾਰ ਸੂਏ ਪੀ ਕੇ ਵੀ ਖਰਚ ਕਰਨੀ ਹੋਵੇ ਤੇ ਕਰ ਸਕਦੀ ਆ। ਨਾਲੇ ਲਹੂ ਪਿੱਤ ਦੇ ਵਿੱਚ ਆ, ਗਾਂ ਗਰਮੀ ਆ ਗਈ ਆ, ਲਹੂ ਪਿੱਤ ਵਾਲੀ ਜਾਰੀ ਚੱਲਣੀ ਆ ਜੀ।
ਨਵੀਂ ਹੈ ਜੇ। ਹਾਂਜੀ ਹਾਂਜੀ।
ਤੇ ਬਾਈ ਜੀ ਇਹਦੀ ਕੀਮਤ ਕਿੰਨੀ ਕੁ?
ਮੁੱਲ ਤੇ ਵੀਰ ਜੀ 75 ਕਰਦੇ ਆ।
ਅੱਛਾ,
ਜੈਸ ਨੂੰ 70 ਦੀ ਦੇਵਾਂ ਵੱਛੀ ਹੈ।
ਹੋਰ ਕੀ ਪਿਆਰ ਮੁਹੱਬਤ,
ਕੋਈ ਹਜ਼ਾਰ ਛੋਟ ਕਰਦਾ, ਭੈਣ ਭਰਾ ਦਾ ਮਾਨਤਾਨ ਕਰਦਾ।
ਕਿੰਨੇ ਦੀ ਵੀ ਦੇ ਦਈਏ ਸਹੀ?
68,000 ਦੀ ਵੱਛੀ ਦੇ ਦਾਂਗੇ ਐਂਡ।
ਨਹੀਂ, ਹੋਰ ਛੱਡ ਦਈਏ, 66,000 ਦੀ ਐਂਡ ਦੇ ਦਈਏ।
ਹੋਣਾ ਨਹੀਂ ਜੀ ਹੋਰ। ਨਹੀਂ, 67 ਦੀ ਕਰ ਦੋ ਐਂਡ।
ਜੈਸ ਨੋਈ ਜਾਣ ਦਈਏ 66 ਦੀ, ਜਾਣ ਦਈਏ, ਪਿਆਰ ਮੁਹੱਬਤ ਬੜਾ ਕਰਦੇ ਆ ਦੇ ਦੀ ਹਨਾ।
67 ਦੀ ਜਾਂ ਦੀ ਮੈਂ ਦੇਣਾ। ਚਲੋ ਜੀ।
66,000 ਦੀ। ਧਾਰਾਂ ਮਰਵਾਉਣੀਆਂ, ਲਓ ਮਰਵਾ ਦਿਓ ਜੀ।
ਆ ਮਰਾ ਕੇ
ਲਓ ਜੀ, ਬੱਚਾ ਬੁੱਚਾ ਲਾ ਕੇ ਨਾ ਪੂਰੇ ਬੱਚੇ ਦੇ ਓਕੇ ਆ। ਥਣ ਥੁਣ ਵੀ ਚੰਗਾ ਸੱਜਣੋਂ ਬਣਾਉਂਦੀ ਆ। ਚਲੋ ਬੰਦ ਹੋ ਜੀ।
ਬਹੁਤ ਵੇਖੋ ਸਾਂ
ਧਾਰਾਂ ਵੇ ਪੋਲੀ ਬੜੀ ਆ, ਰੂੰ ਵਰਗੀ ਆ। ਬੱਚੇ ਨੇ ਛੱਡਿਆ ਨਾ, ਥਣ ਮੂੰਹ ਚੋਂ ਕੱਢਿਆ ਤੇ ਸੱਜਣੋਂ ਵੇਖ ਲਓ, ਕਹਿੰਦਾ ਵੀ ਥਣ ਬੜਾ ਸੋਹਣਾ ਕੰਮ ਦਾ ਲੱਗਾ ਕਰਮਾਂ ਵਾਲੀ ਨੂੰ।
ਬਹੁਤ ਜ਼ਿਆਦਾ।
ਲਓ ਜੀ, ਤੇ ਪੂਰੀ ਵੱਛੀ ਬਣ ਜੂਗੀ। ਲਓ ਜੀ, ਵਾਹ ਜੀ ਵਾਹ, ਮਾਰ ਦੋ ਥੱਲੇ, ਚੌਂ ਥਣਾਂ ਚੋਂ ਮਾਰ ਦੋ।
ਠੀਕ ਹੈ ਜੀ।
ਵਾਹ ਜੀ ਵਾਹ, ਅਗਲਿਆਂ ਦੀਆਂ, ਹਾਂ ਜੀ ਸੱਜਣੋ, ਅਗਲਿਆਂ ਥਣਾਂ ਦੀ ਚਵਾਈ ਆ।
ਮੋੜ ਦੇ ਭਾਈ,
ਚਲੋ ਬਸ ਕਰੋ, ਥੱਲੇ ਕਾਹਨੂੰ ਡੋਲਣਾ।
ਮੋੜ।
ਲਓ ਜੀ, ਪੂਰਾ ਥਣ ਆਉਂਦਾ ਚਵਾਈ ਦੇ ਵਿੱਚ।
ਇੱਧਰ ਦੇਖ ਲੈ, ਐ ਤੁਰੀ ਜਾਵੇ, ਮੁੱਠ ਜਾਵੇ।
ਹਾਂ, ਓਕੇ ਜੀ, ਪੂਰੀ ਆ। ਸੱਜਣੋ, ਖਰੀਦਦਾਰੀ ਕਰਿਓ ਜਰੂਰ, ਮੇਲਾ ਲੁੱਟ ਲਿਓ ਬਾਈ ਜਸਵੰਤ ਦੇ ਕੋਲੋਂ। ਵੱਛੀ ਸੋਹਣੀ ਆ, ਪੂਰੀ ਰਾਜੀ ਬਾਜੀ।
ਬਹੁਤ ਜ਼ਿਆਦਾ
ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਕਰਦਾ ਵੀਰ ਜੀ 10 ਮਿੰਟ ਵੀਡੀਓ ਬਣਾਉਂਦਾ।